ਅੱਜ ਇੱਕ ਬਿਆਨ ਹੋਰ ਬੜਾ ਚਰਚਿਤ ਹੈ sikandar singh maluka ਦਾ।
ਹੂੰ।
sikandar singh maluka ਕਹਿੰਦੇ ਆ ਕਿ ਬਈ ਅਕਾਲੀ ਦਲ ਵਾਲੇ ਜਿਹੜੇ ਆ ਨਾ, ਉਹ ਇਕੱਠੇ ਹੋ ਜਾਣ ਤੇ ਫਾਇਦੇ 'ਚ ਰਹਿਣਗੇ।
ਜੀ।
ਹੁਣ ਮੈਂ ਬੜਾ ਕਨਫਿਊਜ਼ ਹੋ ਗਿਆ ਇਸ ਬਿਆਨ ਤੋਂ ਕਿ ਕੀ ਉਹ ਅਕਾਲੀ ਦਲ ਬਾਦਲ ਦੇ ਵਿੱਚੋਂ ਜਿਹੜੇ ਲੜ ਭਿੜ ਕੇ ਜਾਂ ਨਾਰਾਜ਼ ਹੋ ਕੇ, ਨਿਰਾਸ਼ ਹੋ ਕੇ ਇੱਧਰ ਉੱਧਰ ਗਏ ਸੀਗੇ, ਸਿਰਫ ਉਹਨਾਂ ਨੂੰ ਕਹਿ ਰਹੇ ਨੇ ਜਾਂ ਅਕਾਲੀ, ਕਿਉਂਕਿ ਅਕਾਲੀ ਦਲ ਤੇ ਬਹੁਤ ਨੇ,
ਹੂੰ। ਉਹਨਾਂ ਨੂੰ ਕਹਿ ਰਹੇ ਜੀ ਪੂਰੇ, ਬਿਲਕੁਲ ਬਿਲਕੁਲ
ਅਕਾਲੀ ਦਲ ਤੇ ਅੰਮ੍ਰਿਤਸਰ ਵੀ ਆ, ਅੱਗੇ ਵੀ ਆਪਾਂ ਜ਼ਿਕਰ ਕਰਦੇ ਹੁੰਦੇ ਹਾਂ ਕਿ ਅਕਾਲੀ ਦਲ ਉੱਨੀ ਸੌ ਵੀਹ ਵੀ ਆ, ਕਈ ਅਕਾਲੀ ਦਲ ਆ, ਕਿ ਉਹ ਸਾਰਿਆਂ ਵਾਸਤੇ ਆ ਕਿ ਜਾਂ ਆਪਣੇ ਆਪ ਦੇ ਵਿੱਚ ਜਿਹੜਾ ਇਹਨਾਂ ਦਾ ਧੜਾ ਦੁਫਾੜ ਹੋਇਆ ਸੀਗਾ ਕਿ ਤੁਸੀਂ ਇੱਕ ਇੱਕ ਮੁੱਠ ਹੋ ਜਾਓ, ਇਕਜੁੱਟ ਹੋ ਜਾਓ ਤਾਂ ਆਉਣ ਵਾਲਾ ਸਮਾਂ ਜਿਹੜਾ ਆਪਣਾ ਹੋ ਸਕਦਾ ਹੈ।
ਜੀ, ਬਿਲਕੁਲ। ਹੂੰ। ਕਈ ਧੜੇ ਨੇ, ਬਿਲਕੁਲ ਜੀ। ਜੀ। ਹੂੰ।
ਤਾਂ ਇਹ ਬਿਆਨ ਉਸ ਵੇਲੇ ਆਇਆ sikandar singh maluka ਹੋਰਾਂ ਦਾ, ਜਿਸ ਵੇਲੇ ਇਹਨਾਂ ਦੀ ਇੱਕ ਤਸਵੀਰ ਬੜੀ ਚਰਚਿਤ ਹੋਈ ਹੈ।
ਹੂੰ।
ਤਾਂ ਖੈਰ ਦੇਖਦੇ ਹਾਂ, ਮੈਂ ਇਹਨੂੰ ਥੋੜਾ ਐਡੀਸ਼ਨ ਕਰ ਦਿੱਤਾ ਕਿ sikandar singh maluka ਦਾ ਵੀ ਇਹ ਬਿਆਨ ਜਿਹੜਾ ਹੈ ਅਕਾਲੀ ਪੋਲਿਟਿਕਸ ਦੇ ਵਿੱਚ ਬੜਾ ਪੋਜ਼ਿਟਿਵਲੀ ਦੇਖਿਆ ਜਾ ਰਿਹਾ।
ਜੀ ਜੀ। ਹੂੰ ਹੂੰ।
ਔਰ ਇੱਕ ਚੀਜ਼ ਹੋਰ ਹੈ, ਢੀਂਡਸਾ ਸਾਹਿਬ ਨੇ ਜਿਹੜੀ ਗੱਲ ਕਹੀ ਕਿ ਸੁਖਬੀਰ ਸਿੰਘ ਬਾਦਲ ਜੇ ਚੁਣ ਕੇ ਆਉਂਦੇ ਆ ਪ੍ਰਧਾਨ ਦੇ ਤੌਰ ਤੇ, ਤੇ ਸਾਰਿਆਂ ਨੂੰ ਪ੍ਰਵਾਨ ਕਰਨਾ ਚਾਹੀਦਾ।
ਹੂੰ।
ਉੱਦਾਂ ਉਹ ਕਹਿੰਦੇ ਕਿ ਭਾਈ ਮੈਂ ਹੁਣ ਚੱਲਿਆ, ਮਤਲਬ ਕਿ ਜਿਵੇਂ ਹੀ ਧਾਰਮਿਕ ਤੌਰ ਤੇ ਸਜ਼ਾ ਖਤਮ ਕਰ ਲੂੰਗਾ, ਬਈ ਮੈਂ ਇਸ ਐਕਟਿਵ ਪੋਲਿਟਿਕਸ ਦੇ ਵਿੱਚੋਂ ਸੰਨਿਆਸ ਲੈ ਲੈਣਾ।
ਹੂੰ। ਹੂੰ।
ਪਰ ਜਾਂਦੇ ਜਾਂਦੇ ਉਹ ਕਹਿ ਗਏ ਕਿ ਜੇ ਸੁਖਬੀਰ ਸਿੰਘ ਬਾਦਲ ਆਪਦੇ ਦਮ ਤੇ ਆਉਂਦੇ ਆ ਤਾਂ ਭਾਈ ਫਿਰ ਸਾਰਿਆਂ ਨੂੰ ਪ੍ਰਵਾਨ ਹੋਣਾ ਚਾਹੀਦਾ।
ਜੀ। ਹੂੰ।
ਤੇ ਦਮ ਤੇ ਆਉਣ ਵਾਸਤੇ ਥੋੜਾ ਜਿਹਾ ਮੈਂ ਜਿਵੇਂ ਸੋਚ ਰਿਹਾ ਸੀ ਦਮ ਦੀ ਜ਼ਰੂਰਤ ਤੇ ਹਾਂ ਜੀ ਪੈਣੀ ਪੈਣੀ ਆ, ਪਰ ਜੇ ਮੈਂ ਮਤਲਬ ਕਿ ਉਹ ਸੋਚ ਰਿਹਾ ਆਪਦੇ ਪੁਆਇੰਟ ਆਫ View ਤੋਂ ਕਿ ਬਈ ਇਹ ਚੀਜ਼ਾਂ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਕਿਸੇ ਵੇਲੇ ਅਸੰਭਵ ਲੱਗਦੀਆਂ ਜਾਂ ਔਖੀਆਂ ਲੱਗਦੀਆਂ, ਉਹਨਾਂ ਨੂੰ ਥੋੜਾ ਸੌਖ ਚ ਲੈ ਜਾਂਦਾ ਹੁੰਦਾ ਸਾਰਾ।
ਦਮ ਦੀ ਲੋੜ ਪੈਣੀ ਹੈ ਜੀ। ਹੂੰ। ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ ਅ, ਬਿਲਕੁਲ। ਕਾਫੀ ਸਾਰੇ ਕਮੈਂਟ ਨੇ ਮਿੰਟੂ ਜੀ, ਆਪਾਂ ਪੜ੍ਹ ਲਈਏ ਕਿਉਂਕਿ ਅ, ਸੱਚਮੁੱਚ ਦੋਸਤਾਂ ਦੀ ਰਾਏ ਵੱਖਰੀ ਵੱਖਰੀ ਹੈ। ਅ, ਜੀਬੀ ਜੀ ਕਹਿ ਰਹੇ ਨੇ ਕਿ ਜੇ ਮਾਫੀ ਦੇ ਦਿੰਦੇ ਸੁਖਬੀਰ ਬਾਦਲ ਤਾਂ ਲੋਕਾਂ ਨੇ ਕਹਿਣਾ ਸੀ ਕਿ ਆਪ ਸੁਖਬੀਰ ਬਾਦਲ ਨੇ ਕਰਵਾਇਆ।
ਹੂੰ ਇਹ ਵੀ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ, ਇਹ ਇਹ ਜ਼ਰੂਰ ਹੋ ਸਕਦਾ ਸੀਗਾ, ਪਰ ਗੱਲ ਇਹ ਹੁੰਦੀ ਹੈ ਕਿ ਕਈ ਚੀਜ਼ਾਂ ਜਿਹੜੀਆਂ ਨਾ ਤੁਹਾਨੂੰ ਜਚਾਉਣੀਆਂ ਪੈਂਦੀਆਂ, ਸਾਬਤ ਕਰਨੀਆਂ ਪੈਂਦੀਆਂ।
maluka ਜੀ ਜੀ ਬਿਲਕੁਲ। ਹੂੰ।
ਜਿਸ ਕਿਸੇ ਬੰਦੇ ਤੇ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇ ਦਿੰਦਾ ਕਿ ਕੋਈ ਬੰਦਾ ਮੰਨ ਲਓ ਪਿੰਡ 'ਚ ਚੋਰੀਆਂ ਲਈ ਬਦਨਾਮ ਹੈ ਨਾ,
ਜੀ।
ਉਹ ਆਪਦੀ ਮਾਂ ਦਾ ਗੋਡਾ ਫੜ ਕੇ ਕਹਿ ਦੇਵੇ ਕਿ ਮੈਂ ਅੱਜ ਤੋਂ ਬਾਅਦ ਚੋਰੀ ਨਹੀਂ ਕਰਨੀ, ਤੇਰੀ ਸਹੁੰ ਲੱਗੇ, ਉਹਦੀ ਮਾਂ ਨੇ ਵੀ ਛੇਤੀ ਯਕੀਨ ਨਹੀਂ ਕਰਨਾ।
ਹੂੰ। ਯਕੀਨ ਨਹੀਂ ਕਰਨਾ, ਬਿਲਕੁਲ।
ਉਹਨੂੰ ਵੀ ਯਕੀਨ ਦਿਵਾਉਂਦਿਆਂ ਦਿਵਾਉਂਦਿਆਂ ਆਪਣੇ ਘਰੇ ਇੱਕ ਸਾਲ, ਦੋ ਸਾਲ, ਹੋ ਸਕਦਾ ਚਾਰ ਸਾਲ ਦਿਖਾਉਣਾ ਪਵੇ, ਉਹ ਜਚਾਉਣਾ ਪੈਂਦਾ।
ਸਮਾਂ ਲੱਗ ਜਾਂਦਾ ਸੱਚਮੁੱਚ। ਹੂੰ
ਸਾਡੇ ਤੇ ਵੀ ਯਕੀਨ ਕਿਸੇ ਨਹੀਂ ਸੀ ਕੀਤਾ, ਕਿਸੇ ਨਹੀਂ ਸੀ ਕੀਤਾ, ਪਰ ਅਸੀਂ ਆਪਣੇ ਆਪ ਲਈ ਕਰ ਰਹੇ ਸੀਗੇ।
ਹੂੰ
ਤੇ ਅੱਜ ਤੁਸੀਂ ਚਲੇ ਜਾਓ ਮੇਰੇ ਪਿੰਡ, ਪੁੱਛ ਲਿਓ ਕੀ ਹਿਸਾਬ ਕਿਤਾਬ ਹੈ।
ਜੀ, ਸੱਚਮੁੱਚ ਸਾਬਿਤ ਕਰਨਾ ਪੈਂਦਾ, ਦੁਨੀਆ ਦੇਖਦੀ ਹੀ ਸਾਬਿਤ ਕੀਤੇ ਨੂੰ।
ਕਰਨਾ ਪੈਂਦਾ ਬਾਈ। ਜਦੋਂ ਤੁਸੀਂ ਤੁਹਾਡਾ ਮਤਲਬ ਕਿ ਭਰੋਸਾ ਟੁੱਟ ਜਾਂਦਾ ਹੈ ਨਾ, ਸਮਾਜ ਜਾਂ ਕੋਈ ਵੀ ਲਾ ਲਓ, ਕਿਸੇ ਦਾ ਵੀ ਟੁੱਟ ਜਾਂਦਾ ਹੈ ਨਾ, ਉਹ ਤੁਹਾਡੇ ਤੇ ਨਿਰਭਰ ਕਰਦਾ ਹੁੰਦਾ ਹੈ।
ਹੂੰ ਪਰਿਵਾਰ ਦਾ ਵੀ, ਸਮਾਜ ਦਾ ਵੀ ਜੀ। ਹੂੰ
ਮੈਂ ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦਿਆਂ ਨਾਲ ਖੁਦ ਗੱਲ ਕੀਤੀ ਹੈ ਸਾਹਿਬ, ਉਹਨਾਂ ਨੂੰ ਹੌਸਲਾ ਦਿੱਤਾ ਹੈ। ਇੱਕ ਐਸਾ ਨੌਜਵਾਨ ਜਿਹੜਾ ਕਿ ਕਹਿ ਲਓ ਕਿ ਪੇਸ਼ੇਵਰ ਸੀਗਾ, ਉਸਨੇ ਇੱਕ ਵਾਰੀ, ਕਾਫੀ ਸਮਾਂ ਹੋ ਗਿਆ ਹੁਣ ਤੇ, ਉਸਨੇ ਮੈਨੂੰ ਫੋਨ ਕੀਤਾ ਤੇ ਉਸਨੇ ਆਪਣੀ ਸਮੱਸਿਆ ਦੱਸੀ।
ਹੂੰ ਜੀ।
ਉਹ ਕਹਿੰਦਾ ਮੈਂ ਛੱਡ ਦਿੰਨਾ, ਮਤਲਬ ਕਿ ਜੋ ਡਰੱਗ ਦੀ ਭੈੜ ਹੈ ਮੈਂ ਛੱਡ ਦਿੰਨਾ, ਪਰ ਮੇਰੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਮੇਰੇ ਤੇ ਯਕੀਨ ਨਹੀਂ ਕਰਦੇ, ਉਹ ਕਦੇ ਮੈਨੂੰ ਹੱਲਾਸ਼ੇਰੀ ਨਹੀਂ ਦਿੰਦੇ।
ਹੂੰ ਜੀ, ਹੂੰ
ਮੈਂ ਕਿਹਾ ਵੀਰ ਤੂੰ ਆਪਦੇ ਲਈ ਕਰਨਾ, ਤੂੰ ਦੂਜੇ ਲਈ ਥੋੜੀ ਕਰਨਾ।
ਹੂੰ ਹੂੰ ਪਹਿਲਾਂ ਆਪਣੇ ਆਪ ਸੁਧਾਰ ਕਰਨਾ ਪੈਂਦਾ ਫਿਰ।
ਜਦੋਂ ਤੂੰ ਆਪਦੇ ਤੇ ਆਪ ਕੰਮ ਕਰੇਗਾ ਹਨਾ, ਇਸ ਚੀਜ਼ ਤੋਂ ਬਾਹਰ ਨਿਕਲੇਗਾ, ਇੱਕ ਦਿਨ ਉਹਨਾਂ ਨੂੰ ਇਤਬਾਰ ਕਰਨਾ ਹੀ ਪਊਗਾ।
ਜੀ
ਪਹਿਲਾਂ ਤੂੰ ਤੇ ਆਪਣੇ ਤੇ ਕਰ ਕਿ ਮੈਂ ਇਦਾਂ ਕਰ ਸਕਦਾ ਤੇ ਮੈਂ ਕਰਕੇ ਪਾਰ ਜਾਣਾ।
ਬਿਲਕੁਲ। ਜੀ ਜੀ ਜੀ। ਹੂੰ
ਸੋ ਇਹ ਸਮੱਸਿਆ ਹੁੰਦੀ ਆ। ਇਹਨਾਂ ਦੀ ਗੱਲ ਬਿਲਕੁਲ ਦਰੁਸਤ ਹੈ ਆਡੀਅੰਸ ਦੇ ਵਿੱਚੋਂ, ਹਾਂਜੀ, ਪਰ ਉਹ ਗੱਲ ਤੁਹਾਨੂੰ ਜਚਾਉਣੀ ਪੈਂਦੀ ਆ।
ਜੀ ਜੀ ਜੀ। ਸ਼ੁਰੂ 'ਚ ਤਾਂ ਆਇਆ ਮਿੰਟੂ ਜੀ ਕੋਈ ਗਲਤ ਰਸ। ਜੀ।
ਵੈਸੇ ਮੇਰੇ ਖਿਆਲ ਦੇ ਨਾਲ ਇਹ ਕੋਈ ਨੈਰੇਟਿਵ ਵੱਡਾ ਨਹੀਂ ਹੋਇਆ ਨਰੈਣ ਸਿੰਘ ਚੌੜਾ ਦਾ, ਕਿਉਂਕਿ ਪਿਛੋਕੜ ਸਾਹਮਣੇ ਆ ਗਿਆ।
ਹੂੰ ਜੀ ਜੀ।
ਨਰੈਣ ਸਿੰਘ ਚੌੜਾ ਦੇ ਹੱਕ 'ਚ ਕੁਝ ਜਥੇਬੰਦੀਆਂ ਦੇ ਬਿਆਨ ਆ ਗਏ, ਠੀਕ ਹੈ ਨਾ ਜੀ।
ਹੂੰ
ਸੋ ਇਹ ਨੈਰੇਟਿਵ ਜਿਹੜਾ ਸੀਗਾ ਕਿ ਇਹ ਹੋ ਸਕਦਾ ਜੀ ਪਲਾਂਟ ਕੀਤਾ ਗਿਆ ਹੋਵੇ ਏਜੰਸੀਆਂ ਏਜੰਸੀਆਂ ਦਾ, ਤਾਂ ਮੇਰੇ ਖਿਆਲ ਦੇ ਨਾਲ ਇਹ ਕੋਈ ਜ਼ਿਆਦਾ ਥਾਂ ਹਾਸਲ ਨਹੀਂ ਕਰ ਪਾਇਆ ਬਿਰਤਾਂਤ ਜਿਹੜਾ ਸੀਗਾ।
ਜੀ ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਮਿੰਟੂ ਜੀ, ਨਿਰਮਲ ਜੀ ਕਹਿ ਰਹੇ ਨੇ ਕਿ ਚੌੜਾ ਸਾਹਿਬ ਦੀ ਪੱਗ ਲਾਹੁਣ ਦਾ ਮਸਲਾ ਵੀ ਕਾਫੀ ਚੱਲ ਰਿਹਾ, ਹਾਂ ਉਸ 'ਤੇ ਵੀ ਕਾਫੀ ਚਰਚਾ ਹੋਈ।
ਹਾਂ, ਫਿਰ ਉਹ ਕਾਊਂਟਰ ਹੋ ਜਾਂਦਾ ਨਾ, ਕਾਊਂਟਰ ਹੋ ਜਾਂਦਾ ਇੱਕ।
ਬਿਲਕੁਲ। ਹੂੰ
ਉਹੀ ਮੈਂ ਤਾਂ ਕਿਹਾ ਨਾ ਕਿ ਨਰੈਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਦਲ ਖਾਲਸਾ ਵਾਲੇ ਹੈਗੇ ਆ, ਮੰਡ ਸਾਹਿਬ ਹੋਰੀ ਤੇ ਉਹ ਪੂਰਾ ਕਰ ਰਹੇ ਸੀਗੇ।
ਜੀ। ਹੂੰ ਉਹ ਵੀ ਕਹਿੰਦੇ ਮੰਗ ਪੱਤਰ ਉਹਨਾਂ ਦੇ ਹੱਕ ਦੇ ਵਿੱਚ ਸੌਂਪਣ ਜਾ ਰਹੇ ਜੀ।
ਹਾਂਜੀ ਹਾਂਜੀ। ਤਾਂ ਕੁਝ ਹੋਰ ਵੀ ਆ ਜਿਹੜੇ ਡਿਪਲੋਮੈਟਿਕ ਤਰੀਕੇ ਨਾਲ ਸਪੋਰਟ ਕਰਦੇ ਆ, ਅਕਾਲੀ ਦਲ ਦੀ ਰਾਜਨੀਤੀ 'ਚ ਹੀ ਹੁੰਦੇ ਆ ਇਸ ਤਰ੍ਹਾਂ ਦੇ ਬੰਦੇ।
ਹੂੰ
ਇਹ ਚੀਜ਼ਾਂ ਹੈਗੀਆਂ ਨੇ ਮੇਰੇ ਖਿਆਲ ਦੇ ਨਾਲ ਬਈ ਹੁਣ ਦੇਖੋ ਅੱਗੇ ਕੀ ਬਣਦਾ, ਪਰ ਜਿਹੜੀ ਚੀਜ਼ ਕਰਨੀ ਹੁੰਦੀ ਆ ਜਿਹਦੇ ਨਤੀਜੇ ਦੂਰਗਾਮੀ ਹੋਣ, ਇੱਕ ਵੇਲੇ ਉਹ ਸ਼ੁਰੂ 'ਚ ਮੁਸ਼ਕਲ ਜ਼ਰੂਰ ਲੱਗਦੀ ਹੁੰਦੀ।
ਹੂੰ ਬਿਲਕੁਲ।